ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਵੀਡੀਓ ਵਿੱਚ ਬਾਈ ਜਿਹੜੀ ਤੁਸੀਂ ਕਿਚਨ ਦੇਖ ਰਹੇ ਹੋ, ਇਹਦੇ 'ਚ ਬਾਈ ਬਿਜਲੀ ਫਿਟਿੰਗ ਦਾ ਕੰਮ ਆ ਜਿਹੜਾ ਪਹਿਲਾਂ ਹੋਇਆ ਹੋਇਆ, ਪੁਰਾਣੀ ਕਿਚਨ ਆ ਇਹ। ਆਪਾਂ ਬਾਈ ਹੁਣ ਇਹ 'ਚ ਨਵੇਂ ਸਿਰੇ ਤੋਂ ਬਿਜਲੀ ਫਿਟਿੰਗ ਦਾ ਕੰਮ ਕਰਾਂਗੇ। ਉੱਪਰ ਬਾਈ ਆਪਾਂ ਚਿਮਨੀ ਦੇ ਕੋਲ ਤਿੰਨ ਤਿੰਨ ਦਾ ਬਕਸਾ ਲਾਤਾ ਤੇ ਇੱਕ ਥੱਲੇ ਬਾਈ ਇਹਦੇ ਲੱਗੀ ਸੀ ਟਾਇਲ। ਤੇ ਬਾਈ ਕਹਿੰਦਾ ਵੀ ਟਾਇਲ ਦੇ ਵਿੱਚ ਵੀ ਕੋਈ ਬਾਕਸ ਹੈ ਨਹੀਂਗਾ ਵੀ ਆਪਾਂ ਨੂੰ ਲੋੜ ਆ ਇੱਥੇ ਕੋਈ ਮਿਕਸੀ ਵਗੈਰਾ ਚਲਾਉਣੀ ਜਾਂ ਕੋਈ ਮਾਈਕ੍ਰੋਵੇਵ ਚਲਾਉਣਾ ਹਨਾ, ਉਹਦੇ ਵਾਸਤੇ ਬਾਈ ਆਪਾਂ ਪ੍ਰੋਪਰ ਆ ਜਿਹੜਾ ਬਕਸੇ ਦੀ ਆਪਾਂ ਮਿਣਤੀ ਕਰ ਲਈ ਟਾਇਲ 'ਚ ਤੇ ਡਰਿਲ ਨਾਲ ਮਾਰ ਲਿਆ ਸੱਲ। ਤੇ ਜਿਹੜੀ ਝਿਰੀ ਆ ਬਾਈ ਆਪਾਂ ਇਹਦੇ ਪਿੱਛੇ ਦੀ ਮਾਰਾਂਗੇ, ਜਿਹੜੀ ਸਪਲਾਈ ਆ ਉਹ ਪਿੱਛੇ ਦੀ ਲਿਆਵਾਂਗੇ ਆਪਾਂ ਪਿੱਛੋਂ ਬਾਈ ਜਗ੍ਹਾ ਵਾਪਸ ਸੀਗੀ ਆਪਣੇ ਕੋਲੇ। ਤੇ ਮੂਹਰੇ ਟਾਇਲ ਦੇ ਵਿੱਚ ਤਾਂ ਬਾਈ ਲੋਟ ਨਹੀਂ, ਤੁਹਾਨੂੰ ਪਤਾ ਟਾਇਲ ਟੁੱਟ ਜਾਂਦੀ ਉੱਪਰੋਂ। ਤੇ ਗ੍ਰਾਈਂਡਰ ਮਾਰ ਕੇ ਬਾਈ ਆਪਾਂ ਬਕਸੇ ਦੀ ਨਿਸ਼ਾਨੀ ਤੇ ਉਹਤੋਂ ਬਾਅਦ ਬਾਈ ਹੌਲੀ ਹੌਲੀ ਟਾਇਲ ਨੂੰ ਕੱਟ ਕੇ ਆਪਾਂ ਭੋਰਤਾ। ਭੋਰ ਕੇ ਬਾਈ ਪੂਰੀ ਆਪਾਂ ਜਗ੍ਹਾ ਬਣਾ ਕੇ ਬਕਸੇ ਦੀ ਵਿੱਚ, ਆਹ ਦੇਖੋ ਬਾਈ ਬਕਸਾ ਆਪਾਂ ਕਰ ਲਿਆ ਪੈਂਦਾ। ਤੇ ਇਸੇ ਤਰ੍ਹਾਂ ਬਾਈ ਜਿਹੜਾ ਮੂਹਰੇ ਸੀ, ਇਹਦੇ ਮੂਹਰੇ ਬਾਈ ਕੋਈ ਐਂਟਰੀ ਤੇ ਵੀ ਬਕਸਾ ਹੈ ਨਹੀਂ ਸੀਗਾ ਇਹਦੇ, ਉੱਥੇ ਵੀ ਟਾਇਲ ਲੱਗੀ ਹੋਈ ਸੀ। ਉੱਥੇ ਬਾਈ ਆਪਾਂ ਪੱਕੀ ਨਿਸ਼ਾਨੀ ਲਾ ਕੇ ਉਹ ਤੋਂ ਬਾਅਦ ਗ੍ਰਾਈਂਡਰ ਨਾਲ ਬਾਈ ਟਾਇਲ ਕੱਟ ਕੇ ਤੇ ਛੈਣੀ ਥੋੜ੍ਹਾ ਨਾਲ ਬਾਈ ਉਹਨੂੰ ਵੀ ਆਪਾਂ ਪੈਂਦਾ ਕਰ ਲਿਆ ਬਕਸੇ ਨੂੰ। ਤੇ ਉਹ ਤੋਂ ਬਾਅਦ ਬਾਈ ਪਿੱਛੇ ਲਾ ਕੇ ਮਸਾਲਾ ਬਕਸਾ ਆਪਾਂ ਕਰਤਾ ਫਿੱਟ। ਆਹ ਦੇਖੋ ਬਾਈ ਮੂਹਰੇ ਤੁਹਾਨੂੰ ਵੀਡੀਓ 'ਚ ਦਿਖਾਉਣੇ, ਆਹ ਬਕਸਾ ਆਪਣਾ ਫਿੱਟ ਹੋ ਗਿਆ ਐਂਟਰੀ ਵਾਲਾ ਤੇ ਆਪਣਾ ਸੈਲਫ ਵਾਲਾ ਬਕਸਾ ਵੀ ਫਿੱਟ ਹੋ ਗਿਆ। ਤੁਸੀਂ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਕਿਹੜੇ ਮਿਸਤਰੀ ਭਰਾਵਾਂ ਨੇ ਇਸ ਤਰ੍ਹਾਂ ਬਾਈ ਟਾਇਲ ਕੱਟ ਕੇ ਜਿਹੜੇ ਬਕਸੇ ਲਾਏ ਆ ਤੇ ਕਿਹੜੇ ਕਿਹੜੇ ਵੀਰਾਂ ਨੇ ਬਾਈ ਟਾਇਲ ਦੇ ਵਿੱਚ ਬਕਸੇ ਲਵਾਏ ਆ। ਤੇ ਨਾਲੇ ਬਾਈ ਤੁਹਾਨੂੰ ਆਪਣਾ ਜਿਹੜਾ ਕੰਮ ਆ ਉਹ ਕਿਸ ਤਰ੍ਹਾਂ ਲੱਗਿਆ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰਿਓ। ਇਸ ਤਰ੍ਹਾਂ ਦੇ ਵੀ ਜਾਣਕਾਰੀ ਵਾਲੀਆਂ ਵੀਡੀਓਆਂ ਦੇਖਣ ਲਈ ਆਪਣੇ ਬਿਜਲੀ ਵਾਲੇ ਪੇਜ ਨੂੰ ਬਾਈ ਫੋਲੋ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।